ਕਲਪ ਕਾ ਮੂਰਤ ਹਰਗੋਬਿੰਦ ਸਵਾਰੀ ਚਿੱਲੀ ਪੀੜੀ ਛੋਡਿ ਨਾ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁਤ ਕਉ ਪਕਾਰੀ ਮੀਰੀ ਪੀਰੀ ਦੇ ਮਾਲਕ ਸ਼ੇਵਿੰਹ ਪਾਤਸ਼ਾਹ ਧਾਨ ਧਨ ਧਾਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਾਨੋਤ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਨਮੁਖ ਅਤੇ ਸੋਢੀ ਸੁਲਤਾਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਕੱਦਸ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਪ੍ਰਕਰਮਾਂ ਦੇ ਵਿੱਚ ਸੁਭਾਣਿ ਮਾਨ ਗੁਰੂ ਖਾਲਸਾ ਜੀ ਆਓ ਸਭ ਤੋਂ ਪਈਆ ਗੁਰੂ ਫਤਿਹ ਦੀ ਸਾਜ ਪਈ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰੂ ਦਾ ਪੰਥ ਨਿਆਰਾ ਹੈ ਵਿਲੱਖਣ ਹੈ ਸਿੱਖ ਬਲਤ ਦੀ ਮਾਨ ਆਪਣੀਆਂ ਰਵਾਤਾ ਅਤੇ ਆਪਣੀਆਂ ਪਰੰਪਰਾਵਾਂ ਹਨ ਦੁਨੀਆ ਦੇ ਵਿੱਚ ਵਸਣ ਵਾਲਾ ਹਰ ਸਿੱਖ ਮਾਈ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਬੂਲ ਕਰਦੇ ਆ ਪੰਥ ਕਰਵਤਾ ਆਦੀ ਪਰੰਪਰਾਵਾਂ ਤੇ ਚੱਲਣ ਦਾ ਹਮੇਸ਼ਾ ਹੀ ਨਿਖਾਰ ਰੱਖਦਾ ਹੈ ਪਿਛਲੇ ਦਿਨੀ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਪਾਸ਼ਾ ਵਿਤਾਗ ਦੇ ਰਾਹੀ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੇ 350 ਸਾਲਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਬਹੁਤ ਵੱਡੀ ਸਿੱਖ ਸਿਧਾਂਤਾਂ ਨੂੰ ਸੱਟ ਮਾਰੀ ਗਈ ਪੰਥ ਕਰਵੈਤਾ ਦਾ ਘਾਣ ਹੋਇਆ ਔਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ ਭੰਗੜੇ ਪਾਏ ਗਏ ਇਹਦੇ ਕਾਰਨ ਸਿੱਖ ਹਿਰਦੇਆਂ ਨੂੰ ਬੜੀ ਗਹਿਰੀ ਸੱਟ ਵੱਜੀ ਦੁਨੀਆ ਭਰ ਦੇ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸਬੰਧਤ ਬੰਦਿਆਂ ਦੇ ਸਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਦੋ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਇੱਕ ਹਰਜੋਤ ਸਿੰਘ ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ ਔਰ ਵੱਡੀ ਗੱਲ ਇਹ ਸ਼੍ਰੀ ਆਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਨੁਮਾਇੰਦਗੀ ਵੀ ਕਰਦੇ ਨੇ ਦੂਜੇ ਨੇ ਜਸਵੰਤ ਸਿੰਘ ਜ਼ਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਕਿ ਉਹ ਵਿਦੇਸ਼ ਗਏ ਨੇ 13 ਤਰੀਕ ਤੱਕ ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ ਹਰਜੋਤ ਸਿੰਘ ਬੈਂਸ ਹਰਜੋਤ ਸਿੰਘ ਇਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਵਸੀਲ ਦੇ ਹਰਜੋਤ ਸਿੰਘ ਜੀ ਹਰਜੋਤ ਸਿੰਘ ਪਿਛਲੇ ਦਿਨੀ ਜੋ ਸ਼੍ਰੀਨਗਰ ਦੇ ਅੰਦਰ ਸ਼ਤਾਬਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਧੜੀਆਂ ਉੱਡੀਆਂ ਗੁਰੂ ਦਾ ਅਦਬ ਨਹੀਂ ਰਿਹਾ ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਛੱਟ ਵੱਜੀ ਆ ਗੁਰੂ ਦਾ ਅਦਬ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਕਿ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ ਹਾਂ ਜਾਂ ਨਾ ਜਥੇਦਾਰ ਜੀ ਹਾਂਜੀ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਇਹ ਬਖਸਿੰਧ ਗੁਰੂ ਦਾ ਬਖਸਿੰਧ ਦਰ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਸਮਰਪਿਤ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜਥੇਦਾਰ ਜੀ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸਭਿਆਚਾਰ ਦੇ ਮੁਤਾਬਕ ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤਾ ਹੋਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ ਨਹੀਂ ਜਥੇਦਾਰ ਜੀ ਮੈਂ ਠੀਕ ਠੀਕ ਤੁਸੀਂ ਨਹੀਂ ਰੋਕਿਆ ਤੁਸੀਂ ਨਹੀਂ ਰੋਕਿਆ ਤੁਹਾਡੇ ਕੋਲੋਂ ਗਲਤੀ ਹੋਈ ਬੜੀ ਵੱਡੀ ਉਹ ਲੰਘਣਾ ਆਈ ਗੁਰੂ ਦਾ ਅਤਬ ਨਹੀਂ ਹੋਇਆ ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ ਜੀ ਜਥੇਦਾਰ ਠੀਕ ਹੈ ਬਹਿ ਜਾ ਜੰਮੂ ਵਾਲੇ ਸਿੰਘ ਜੀਤ ਸਿੰਘ ਜਗਪਾਲ ਸਿੰਘ ਸੋਮਨਾਥ ਸਿੰਘ ਇਹਨਾਂ ਨੂੰ ਗੜਾ ਦੇ ਵਿੱਚ ਪਾਉਣ ਨਾ ਦਿਓ ਕੋਈ ਸਿੰਘ ਇਥੋਂ ਦੋ ਮੈਂ ਕ ਰਣਜੀਤ ਸਿੰਘ ਮਦਦਤਾ ਗੱਲ ਆਪਾਂ ਕੋਈ ਸਵਾਲ ਜਵਾਬ ਨਹੀਂ ਕਰਨਾ ਬਸ ਥਾ ਜਾਂ ਨਾ ਹੀ ਦੱਸਣੀ ਆ ਰਣਜੀਤ ਸਿੰਘ ਪਿਛਲੇ ਦਿਨਾ ਚ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਇੱਕ ਬੰਦੇ ਦਾ ਤੁਸੀਂ ਕੀਰਤਨ ਕਰਵਾਇਆ ਜੀ ਉਹ ਬੰਦਾ ਛੇਕਿਆ ਆਇਆ ਵਾ ਉਹਦੇ ਬਾਰੇ ਕਿਹਾ ਗਿਆ ਵੀ ਉਹਦੇ ਨਾਲ ਰੋਟੀ ਪੇਟੀ ਦੀ ਸਾਝ ਨਹੀਂ ਰੱਖਣੀ ਤੁਸੀਂ ਉਹਦਾ ਪ੍ਰੋਗਰਾਮ ਕਰਾਇਆ ਤੁਸੀਂ ਅਕਾਲ ਤਖਤ ਸਾਹਿਬ ਕੋਲੋਂ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਜੀ ਜਥੇਦਾਰ ਜੀ ਅੱਗੇ দাও ਜੀ ਜਗਪਾਲ ਸਿੰਘ ਤੁਸੀਂ ਪਿਛਲੇ ਦਿਨੀ ਪੰਥ ਵਿੱਚੋਂ ਛੇਕੇ ਹੋਏ ਇੱਕ ਵਿਵਾਦਿਤ ਬੰਦੇ ਦਾ ਕੀਰਤਨ ਕਰਵਾਇਆ ਤੁਸੀਂ ਕੀਰਤਨ ਕਰਵਾਇਆ ਵਾ ਜੀ ਕਰਵਾਇਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਤੁਹਾਡੇ ਕੋਲੋਂ ਵੱਡੀ ਗਲਤੀ ਹੋਈ ਕਿ ਤੁਸੀਂ ਜਿਹਦੇ ਨਾਲ ਰੋਟੀ ਬੇਟੀ ਦੀ ਸਾਝ ਦੇ ਰੱਖਣੀ ਉਹਦਾ ਪ੍ਰੋਗਰਾਮ ਕਰਵਾਇਆ ਜੀ ਮੰਗਦੇ ਮਾਫੀ ਮੰਗਦੇ ਹਾਂ ਮੰਗਦੇ ਹੋ ਅੱਗੇ ਜੀ ਸੋਮਨਾਥ ਸਿੰਘ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਪ੍ਰੋਫੈਸਰ ਦਰਸ਼ਨ ਸਿੰਘ ਦਾ ਜਿਹੜਾ ਕਿ ਜਿਹਦੇ ਨਾਲ ਕਿਹਾ ਗਿਆਗਾ ਰੋਟੀ ਬੇਟੀ ਦੀ ਸਾਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਤੁਸੀਂ ਕਰਵਾਇਆ ਤੁਸੀਂ ਇੱਕ ਵਿਵਾਦਿਤ ਬੰਦੇ ਦਾ ਛੇਕੇ ਬੰਦੇ ਦਾ ਪ੍ਰੋਗਰਾਮ ਕਰਾਇਆ ਜਿਹਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਕਿ ਉਹਦੇ ਨਾਲ ਕੋਈ ਸਾਝ ਨਹੀਂ ਰੱਖਣੀ ਤੁਸੀਂ ਗਲਤੀ ਕੀਤੀ ਆ ਇਹਦੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਪੰਥ ਤੋਂ ਮਾਫੀ ਮੰਗਦੇ ਹੋ ਠੀਕ ਹੈ ਜੀ ਬੈਠੋ ਤੁਹਾਡੇ ਸੰਬੰਧੀ ਜੋ ਵੀ ਅਸੀਂ ਸਿੰਘ ਸਾਹਿਬਾਨ ਕਰਕੇ ਤੇ ਫਿਰ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਦੇਸ਼ ਦਿੱਤਾ ਜਾਉ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਤੇਰੀ ਦੇ ਮਾਲਕ ਸ਼ੇਵਿੰਗ ਪਾਤਸ਼ਾਹ ਧਾਨ ਧਨ ਧਾਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਰਗੋਤ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣਕ ਅਤੇ ਸੋਢੀ ਸੁਲਤਾਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਮੁਕੱਦਸ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਪਰਕਰਮਾਂ ਦੇ ਵਿੱਚ ਸੁਭਾਣਿਮਾਨ ਗੁਰੂ ਖਾਲਸਾ ਜੀ ਆਓ ਸਭ ਤੋਂ ਪਿਆਰ ਗੁਰੂ ਫਤਿਹ ਦੀ ਸਾਜ ਪਾਈਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰੂ ਦਾ ਪੰਥ ਨਿਆਰਾ ਹੈ ਵਿਲੱਖਣ ਹੈ ਸਿੱਖ ਭਰਤ ਦੀ ਮਾਨ ਆਪਣੀਆਂ ਰਹਿਤਾਂ ਫਤਿਹ ਆਪਣੀਆਂ ਪਰੰਪਰਾਵਾਹਨ ਦੁਨੀਆ ਦੇ ਵਿੱਚ ਵਸਣ ਵਾਲਾ ਹਰ ਸਿੱਖ ਮਾਏ ਭਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਬੂਲ ਕਰਦੇ ਆ ਪੰਥ ਕਰਵਤਾ ਪਾਤੀ ਪਰੰਪਰਾਵਾਂ ਤੇ ਚੱਲਣ ਦਾ ਹਮੇਸ਼ਾ ਹੀ ਨਿਖਾਰ ਰੱਖਦਾ ਹੈ ਪਿਛਲੇ ਦਿਨੀ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਭਾਸ਼ਾ ਵਿਭਾਗ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਨ੍ਹਾਂ ਦੀ 350 ਸਾਲਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਬਹੁਤ ਵੱਡੇ ਸਿੱਖ ਸਿਧਾਂਤਾਂ ਨੂੰ ਸੱਟ ਮਾਰੀ ਗਈ ਪੰਥ ਕਰਵੈਤਾ ਦਾ ਘਾਣ ਹੋਇਆ ਔਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ ਭੰਗੜੇ ਪਾਏ ਗਏ ਇਹਦੇ ਕਾਰਨ ਸਿੱਖ ਹਿਰਦੇ ਆ ਨੂੰ ਬੜੀ ਗਹਿਰੀ ਸੱਟ ਵੱਜੀ ਦੁਨੀਆ ਭਰ ਦੇ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸਬੰਧਤ ਬੰਦਿਆਂ ਦੇ ਸਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਦੋ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਇੱਕ ਹਰਜੋਤ ਸਿੰਘ ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ ਔਰ ਵੱਡੀ ਗੱਲ ਇਹ ਸ਼੍ਰੀ ਆਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਨੁਮਾਇੰਦਗੀ ਵੀ ਕਰਦੇ ਨੇ ਦੂਜੇ ਨੇ ਜਸਵੰਤ ਸਿੰਘ ਜ਼ਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਕਿ ਉਹ ਵਿਦੇਸ਼ ਗਏ ਨੇ 13 ਤਰੀਕ ਤੱਕ ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ ਹਰਜੋਤ ਸਿੰਘ ਬੈਂਸ ਹਰਜੋਤ ਸਿੰਘ ਇਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਵਸੀਲ ਦੇ ਹਰਜੋਤ ਸਿੰਘ ਜੀ ਹਰਜੋਤ ਸਿੰਘ ਪਿਛਲੇ ਦਿਨੀ ਜੋ ਸ਼੍ਰੀਨਗਰ ਦੇ ਅੰਦਰ ਸ਼ਤਾਬਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਧਜੀਆਂ ਉੱਡੀਆਂ ਗੁਰੂ ਦਾ ਅਦਬ ਨਹੀਂ ਰਿਹਾ ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਛੱਟ ਵੱਜੀ ਆ ਗੁਰੂ ਦਾ ਅਦਬ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਕਿ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਜੋਤ ਸਿੰਘ ਤੇ ਬਾਕੀ ਸਿੰਘ ਖੜੇ ਹੋ ਜਾਣ। ਇੱਥੇ ਦੋ ਪੱਖ ਆ ਇੱਕ ਤੇ ਹਰਜੋਤ ਸਿੰਘ ਉਹਨਾਂ ਨੇ ਜਿਹੜੀ ਗਲਤੀ ਕੀਤੀ ਆ ਉਹਦੀ ਤਨਖਾਹ ਲੱਗਣੀ ਆ ਦੂਜਾ ਇਹ ਭਾਵੇਂ ਨਿੱਜੀ ਤੌਰ ਤੇ ਪੇਸ਼ ਹੋਇਆ ਪਰ ਇਹ ਸਿੱਖਿਆ ਮੰਤਰੀ ਆ ਪੰਜਾਬ ਦੇ ਇਹਨਾਂ ਦੇ ਰਾਹੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜਾਬ ਸਰਕਾਰ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਣਾ ਅੱਜ ਮਿਤੀ 22 ਸਾਵਣ ਨਾਨਕ ਸ਼ਾਹੀ ਸੰਮਤ 557 ਮੁਤਾਬਕ 6 ਅਗਸਤ 2025 ਨੂੰ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਮਿਤੀ 24 ਜੁਲਾਈ 2025 ਨੂੰ ਪੰਜਾਬ ਸਰਕਾਰ ਤੇ ਭਾਸ਼ਾ ਵਿਭਾਗ ਪੰਜਾਬ ਤੇ ਹੋਰ ਸੰਸਥਾਵਾਂ ਵੱਲੋਂ ਸਾਂਝੇ ਤੌਰ ਉੱਤੇ ਜੰਮੂ ਕਸ਼ਮੀਰ ਦੇ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਦਇਆਲਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਇੱਕ ਪ੍ਰੋਗਰਾਮ ਟੈਂਗੋਰ ਹਾਲ ਵਿਖੇ ਕੀਤਾ ਜਿਸ ਵਿੱਚ ਨਾਚ ਗਾਣੇ ਤੇ ਮਨੋਰੰਜਨ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਦੇਸ਼ ਵਿਦੇਸ਼ ਤੋਂ ਸਿੱਖ ਸੰਗਤ ਨੇ ਈਸੂ ਸਬੰਧੀ ਪੰਜਾਬ ਕੈਬਨਿਟ ਮੰਤਰੀ ਹਰਜੋਤ ਸਿੰਘ ਪਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਅਤੇ ਪੰਜਾਬੀ ਗਾਇਕ ਵੀਰ ਸਿੰਘ ਵਿਰੁੱਧ ਲਿਖਤੀ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜੀਆਂ ਜਿਨ੍ਹਾਂ ਉੱਤੇ ਵਿਚਾਰ ਕਰਦਿਆਂ ਪੰਜ ਸਿੰਘ ਸਹਿਬਾਨ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਇਹ ਸਰਕਾਰ ਨਾਲ ਸੰਬੰਧਿਤ ਹੈ ਕਿ ਸਰਕਾਰਾਂ ਨੂੰ ਗੁਰੂ ਸਾਹਿਬ ਜੀ ਦੇ ਜੀਵਨ ਅੱਤੇ ਸਿੱਖਿਆ ਉੱਤੇ ਸੈਮੀਨਾਰ, ਬੋਸਟਿੰਗਾ ਤੇ ਲੈਕਚਰ ਕਰਾਉਣੇ ਚਾਹੀਦੇ ਹਨ ਪਰ ਉਹਨਾਂ ਵਿੱਚ ਵੀ ਸਿੱਖ ਧਾਰਮਿਕ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ ਇਹਨਾਂ ਸਮਾਗਮਾਂ ਨੂੰ ਕਰਵਾਉਣ ਲਈ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਸ੍ਰੀ ਅਮਰਤਸਰ ਦਾ ਸਹਿਯੋਗ ਲਿਆ ਜਾਵੇ ਧਾਰਮਿਕ ਤੇ ਗੁਰਮਤ ਸਮਾਗਮ ਕਰਨੇ ਅਤੇ ਨਗਰ ਕੀਰਤਨ ਕੱਢਣੇ ਨਗਰ ਕੀਰਤਨ ਸਜਾਉਣੇ ਖਾਲਸਾ ਪੰਥ ਦੀਆਂ ਸਿੱਖ ਸੰਸਥਾਵਾਂ ਦੇ ਕਾਰਜ ਹਨ ਅਤੇ ਪੰਥ ਇਹਨਾਂ ਨੂੰ ਪੂਰਨ ਕਰਨ ਲਈ ਪੂਰਨ ਸਮਰੱਥ ਹੈ ਇਸ ਲਈ ਸਰਕਾਰ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸਿੱਖ ਸੰਸਥਾਵਾਂ ਵੱਲੋਂ ਸ੍ਰੀ ਆਨੰਦਪੁਰ ਸਾਹਿਬ ਤੇ ਹੋਰ ਇਤਿਹਾਸਕ ਅਸਥਾਨਾਂ ਉੱਤੇ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸਹਿਯੋਗ ਕਰੇ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਪ੍ਰਕਾਸ਼ ਪੁਰਬ ਮੌਕੇ ਬਿਹਾਰ ਸਰਕਾਰ ਨੇ ਸਹਿਯੋਗ ਕੀਤਾ ਸੀ ਸਿੱਖ ਸੰਸਥਾਵਾਂ ਵੀ ਸਰਕਾਰ ਅਤੇ ਸਰਕਾਰ ਦੇ ਨੁਮਾਇੰਦਿਆਂ ਦਾ ਇਨ੍ਹਾਂ ਸਮਾਗਮਾਂ ਵਿੱਚ ਬਣਦਾ ਸਤਕਾਰ ਕਰੇ ਕਿਉਂਕਿ ਇਨ੍ਹਾਂ ਸ਼ਤਾਬਦੀ ਸਮਾਗਮਾਂ ਵਿੱਚ ਸ਼ਾਮੂਲੀਅਤ ਕਰ ਲਈ ਦੇਸ਼ ਵਿਦੇਸ਼ ਤੋਂ ਸਖਤਾ ਸ਼੍ਰੀ ਆਨੰਦਪੁਰ ਸਾਹਿਬ ਅਤੇ ਨੌਵੇਂ ਪਾਤਸ਼ਾਹ ਨਾਲ ਸੰਬੰਧਤ ਪੂਰ ਗੁਰਧਾਮਾਂ ਉੱਤੇ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚਣ ਗਿਆ ਇਸ ਲਈ ਪੰਜਾਬ ਸਰਕਾਰ ਇਹਨਾਂ ਥਾਵਾਂ ਨੂੰ ਆਉਂਦੇ ਰਸਤੇ ਸੜਕਾਂ ਠੀਕ ਕਰੇ ਪੁਲ ਟੁੱਟਾ ਪਿਆ ਸਾਰਾਈ ਉਥੋਂ ਵਾਲਾ ਮੈਂ ਥੋੜੇ ਦਿਨ ਪਹਿਲਾਂ ਲੰਘਿਆ ਲੋਡਿੰਦੇ ਵਿਕਾਸ ਕਾਰਜ ਕਰੇ ਸੰਗਤ ਦੀ ਸਹੂਲਤ ਵਾਲੇ ਹੋਰ ਪ੍ਰਬੰਧ ਯਕੀਨੀ ਬਣਾਏ ਜਿਵੇਂ ਬੀਤੇ ਸਮੇਂ ਮਨਾਇਆਂ ਸ਼ਤਾਬਦੀਆਂ ਮੌਕੇ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਸਹਿਬਾਨ ਨੂੰ ਸਮਰਪਿਤ ਹੁੰਦਿਆਂ ਕਾਲਜ ਹਸਪਤਾਲ ਯੂਨੀਵਰਸਿਟੀਆਂ ਸਥਾਪਿਤ ਕੀਤੀਆਂ ਹਨ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਉਸ ਤਰਜ ਉੱਤੇ ਕਾਰਜ ਕਰਦਿਆ ਨੌਵੇਂ ਪਾਤਸ਼ਾਹ ਦੀ ਯਾਦਗਾਰ ਵਜੋਂ ਲੋਕ ਭਲਾਈ ਲਈ ਅਜਾਹੇ ਸੰਸਥਾਨ ਕਾਇਮ ਕਰੇ ਜਦੋਂ ਗੁਰੂ ਨਾਨਕ ਸਾਹਿਬ ਦਾ 500 ਸਾਲਾ ਮਨਾਇਆ ਗਿਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੜੇ ਕਾਲਜ ਹੋਂਦ ਵਿੱਚ ਆਏ ਆ ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਆ ਇਸ ਪਾਸੇ ਸਰਕਾਰ ਜਿਹੜੀ ਆ ਧਿਆਨ ਦੇਵੇ ਸਾਹਮਣੇ ਆਏ ਤੱਥਾਂ ਤੋਂ ਸਪਸ਼ਟ ਹੋਇਆ ਹੈ ਕਿ ਸ਼੍ਰੀਨਗਰ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਵਿੱਚ ਸਿੱਖ ਮਰਿਆਦਾ ਦੀ ਵੱਡੀ ਲੁੰਗੜਾਈ ਆ ਜਿਸ ਨਾਲ ਸਿੱਖਾਂ ਦੇ ਹਿਰਦੇ ਵਲੁੰਦਰੇ ਗਏ ਨੇ ਗਲਤੀ ਹਰਜੋਤ ਸਿੰਘ ਮੰਨ ਲਈ ਐ ਇਹਨਾਂ ਨੂੰ ਹੁਣ ਜਿਹੜੀ ਇਥੋਂ ਤਨਖਾਹ ਲੱਗੀ ਆ ਹਰਜੋਤ ਸਿੰਘ ਜੇ ਤੁਸੀਂ ਉਹਨੂੰ ਕਬੂਲ ਕਰਦੇ ਹੋ ਤੇ ਹਾਂ ਕਹਿਣਾ ਵਾ ਸਰਦਾਰ ਹਰਜੋਤ ਸਿੰਘ ਅੱਜ ਹੀ ਹੁਣੇ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮੈਲ ਇਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ ਇਸ ਅਸਥਾਨ ਨੂੰ ਜਾਂਦੇ ਰਸਤੇ ਆ ਅਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ ਪ੍ਰਵਾਹ ਨੇ ਤੁਹਾਨੂੰ ਸੱਤ ਵਜੇ ਅਤੇ ਚੰਗੀ ਸਾਫ ਸਫਾਈ ਯਕੀਨੀ ਬਣਾਉਣਗੇ ਗੁਰਦੁਆਰਾ ਕੋਠਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਸ੍ਰੀ ਅੰਮ੍ਰਿਤਸਰ ਵਿਖੇ ਉੱਥੇ ਨੇੜੇ ਜਾ ਕੇ 100 ਮੀਟਰ ਤੁਰ ਕੇ ਜਾਣਗੇ ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ ਪ੍ਰਵਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਵੀ ਇਸੇ ਤਰ੍ਹਾਂ 100 ਮੀਟਰ ਤੋਂ ਜਾਂ ਨੇੜੇ ਜਾ ਕੇ ਤੁਰਨਗੇ ਤੇ ਲੋੜਿੰਦੇ ਕਾਰਜਾਂ ਤੇ ਰਸਤਿਆਂ ਦਾ ਪ੍ਰਬੰਧ ਯਕੀਨੀ ਬਣਾਉਣਗੇ ਪ੍ਰਵਾਨ ਇਹ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ ਉੱਥੇ ਜਾ ਕੇ ਪਤਾ ਲੱਗੂਗਾ ਕਿ ਕਿਵੇਂ ਸਿੱਖਾਂ ਨੇ ਭਾਈ ਮਤੀ ਦਾਸ ਨੇ ਭਾਈ ਸਤੀ ਦਾਸ ਨੇ ਭਾਈ ਦਇਆਲਾ ਜੀ ਨੇ ਸਿੱਖੀ ਦੇ ਲਈ ਧਾਰਮਿਕ ਆਜ਼ਾਦੀ ਲਈ ਆਪਣੇ ਸੀਸ ਤੇ ਆੜਾ ਚਰਵਾਇਆ ਦੇਗ ਚੁੱਬਲੇ ਰੂਹ ਚ ਸੜ ਕੇ ਲਪੇਟ ਕੇ ਕਿਵੇਂ ਜਲਾਦ ਜਲਾਲਉਦੀਨ ਦੀ ਤਲਵਾਰ ਨੇ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਵੱਖ ਕੀਤਾ ਪਰ ਕਲਗੀਧਰ ਪਾਤਸ਼ਾਹ ਕਹਿੰਦੇ ਆ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੋ ਕਲੂ ਮੈਂ ਸਾਕਾ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰਰ ਨਾ ਦਿਆ ਸਿਰਰ ਕਿਵੇਂ ਰੱਖਣਾ ਕੈਮ ਹਰਜੋਤ ਸਿੰਘ ਤੁਸੀਂ ਗੁਰਦੁਆਰਾ ਸ਼ੀਸਗੰਜ ਸਾਹਿਬ ਦਿੱਲੀ ਜਾਓਗੇ ਉਪਰੰਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਨਾਸਤ ਮਸਤਕ ਹੋ ਕੇ ਦੋ ਦਿਨ ਜੋੜਾ ਘਰ ਵਿੱਚ ਸੇਵਾ ਕਰਨ ਉਪਰੰਤ 1100 ਰੁਪਏ ਦੀ ਕਿੜਾ ਪ੍ਰਸ਼ਾਦ ਦੀ ਦੇਖ ਕਰਵਾ ਕੇ ਅਰਦਾਸ ਕਰਾਉਣਗੇ ਪ੍ਰਵਾਨ ਹੈ ਬੈਜੋ ਮਨਜੀਤ ਸਿੰਘ ਤੁਸੀਂ ਆਪਣੀ ਗਲਤੀ ਕਬੂਲ ਕੀਤੀ ਆ 11 ਦਿਨ ਨੇੜਲੇ ਗੁਰਦੁਆਰੇ ਜੋੜੇ ਝਾੜਨੇ ਆ ਤੇ ਭਾਂਡੇ ਮਾਣਨ ਦੀ ਸੇਵਾ ਪ੍ਰਵਾਨ ਮੈਂ ਕਹਦਾ ਇਹਨਾਂ ਨੂੰ ਹਾਂਜੀ ਜਿੰਦਾਰੀ ਪ੍ਰਵਾਨ ਇਸ ਤੋਂ ਇਲਾਵਾ 11 ਦਿਨ ਨਿੱਤ ਨੇਮ ਤੋਂ ਇਲਾਵਾ ਰੋਜ਼ ਪੰਜ ਜਪਜੀ ਸਾਹਿਬ ਤੇ ਪੰਜ ਜਾਬ ਸਾਹਿਬ ਪਾਠ ਕਰਨੇ ਆ ਪ੍ਰਵਾਨਾ ਕਰਵਾਨ ਜੀ ਸੇਵਾ ਪੂਰੀ ਹੋਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ 1100 ਰੁਪਏ ਦੀ ਦੇਖ ਤੇ 1100 ਗੁਰੂ ਦੀ ਗੋਲਕ ਚ ਭੇਟਾ ਕਰਕੇ ਤੇ ਫਿਰ ਇੱਥੇ ਆਣ ਕੇ ਤੁਸੀਂ ਸੁਰਖਰੂ ਹੋਣਾ ਪ੍ਰਵਾਨਾ ਕਰਵਾਨ ਜੀ ਹੀਮਾ ਜਾਜਨਾ ਦੀ ਅਰਦਾਸ ਅਕਾਲ ਤਖਤ ਸਾਹਿਬ ਆਣ ਕੇ ਕਰਨੀ ਤੇ ਸੁਰਖਰੂ ਹੋਣਾ ਪ੍ਰਵਾਨ ਹੈ ਜੀ ਪ੍ਰਵਾਨ ਜੀ ਜਗਪਾਲ ਸਿੰਘ 11 ਦਿਨ ਜੋੜੇ ਝਾੜਨ ਤੇ ਭਾਂਡੇ ਮਾਜਣ ਦੀ ਸੇਵਾ ਹੱਥੀ ਕਰਨੀ 1 ਘੰਟਾ ਨੇੜਲੇ ਗੁਰਦੁਆਰੇ ਪ੍ਰਵਾਨ ਆ ਪ੍ਰਵਾਨ ਜੀ ਸਭ ਤੋਂ 11 ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਤੇ ਪੰਜ ਜੋਤ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ ਸਵਾ ਲਾ ਹੁ ਦੀ ਸੇਵਾ ਪੂਰੀ ਹੋਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣਾ 1100 ਰੁਪਏ ਦੀ ਦੇਗ 1100 ਗੁਰੂ ਕੀ ਗੋਲਕ 'ਚ ਭੇਟਾ ਕਰਨੇ ਆ ਤੇ ਖਿਮਾ ਜਾਚਨਾ ਦੀ ਅਰਦਾਸ ਕਰਾਉਣੀ ਪ੍ਰਵਾਨ ਆ ਪ੍ਰਵਾਨੋ ਜੀ ਅੱਗੇ ਧਾਓ ਜੀ ਸੋਮਨਾਥ ਸਿੰਘ ਤੁਸੀਂ ਆਪਣੀ ਗਲਤੀ ਕਬੂਲ ਕੀਤੀ 11 ਦਿਨ ਜੋੜੇ ਝਾੜਨ ਦੀ ਸੇਵਾ ਤੇ ਭਾਂਡੇ ਮਾਂਜਣ ਦੀ ਸੇਵਾ ਨੇੜਲੇ ਗੁਰਦੁਆਰਾ ਸਾਹਿਬ 1 ਘੰਟਾ ਕਰਨੀ ਪ੍ਰਵਾਨ ਆ 11 ਦਿਨ ਨਿਤਨੇਮ ਤੋਂ ਇਲਾਵਾ ਪੰਜ ਜਪਜੀ ਸਾਹਿਬ ਦੇ ਪੰਜ ਜਾਪ ਸਾਹਿਬ ਦੇ ਪਾਠ ਕਰਨੇ ਪ੍ਰਵਾਨ ਆ ਜੀ ਸੇਵਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆਉਣਾ 1100 ਰੁਪਏ ਦੀ ਦੇਵ 1100 ਰੁਪਏ ਗੁਰੂ ਕੀ ਗੋਲਕ 'ਚ ਭੇਟਾ ਤੇ ਮਾਫ਼ੀ ਦੀ ਅਰਦਾਸ ਖਿਮਾ ਜਾਂਚਨਾ ਦੀ ਕਰਾਉਣੀ ਪ੍ਰਵਾਨ ਆ ਬੈਠੋ ਦੇਖੋ ਗੁਰ ਸਿੱਖਾ ਇੱਕੋ ਪਿਆਰ ਗੁਰਮਤਾ ਕੁੱਤਾ ਭਾਈਆ ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਗੁਰੂ ਕੀਆਂ ਸ਼ਤਾਬ ਦੀਆਂ ਰਲ ਮਿਲ ਕੇ ਮਨਾਈਏ ਗੁਰੂ ਨੂੰ ਸਮਰਪਿਤ ਰਹੀਏ ਆਪੋ ਆਪਣੀ ਜਿਹੜੀ ਅਧਿਕਾਰ ਖੇਤਰ ਉਹਦੇ ਮੁਤਾਬਕ ਆਪਾਂ ਕੰਮ ਕਰੀਏ ਸੱਚੇ ਪਾਤਸ਼ਾਹ ਕਿਰਪਾ ਕਰਨ ਹਮਰਾਏ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬਹੁ ਸਾਡੇ ਹਮੇਸ਼ਾ ਗੁਰੂ ਦੇ ਕਰਜ਼ਦਾਰ ਰਹੀਏ ਗੁਰੂ ਨੂੰ ਸਮਰਪਿਤ ਰਹੀਏ ਸਮੂਹ ਖਾਲਸਾ ਪੰਥ ਨਾਲ ਬੇਨਤੀਆਂ ਕਰਦੇ ਆ ਵਿਚਾਰਾ ਕਰਦੇ ਆ ਮੈਂ ਵੱਧ ਘੱਟ ਬੋਲ ਗਿਆ ਵਾਂ ਤਾਂ ਪੰਥ ਕੋਲੋਂ ਗੁਰੂ ਕੋਲੋਂ ਮਾਫੀ ਮੰਗਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਵਾਹ ਵਲੋਂ